Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, ਲੱਖਾਂ ਕੈਨੇਡੀਅਨ ਨੂੰ ਇਸ ਹਫ਼ਤੇ ਫੈਡਰਲ ਸਰਕਾਰ ਤੋਂ ਸਾਲ ਦੀ ਪਹਿਲੀ ਕਾਰਬਨ ਛੋਟ ਮਿਲੇਗੀ। ਕੈਨੇਡਾ ਕਾਰਬਨ ਰਿਬੇਟ ਦੀਆਂ ਜਨਵਰੀ ਦੀਆਂ ਅਦਾਇਗੀਆਂ ਬੁੱਧਵਾਰ ਨੂੰ ਅੱਠ ਸੂਬਿਆਂ Alberta, Manitoba, New Brunswick, Newfoundland, Labrador, Nova Scotia, Ontario, Prince Edward Island, Saskatchewan ਅਤੇ ਕੈਨੇਡਾ ਨੂੰ ਦਿੱਤੀਆਂ ਜਾਣਗੀਆਂ। ਟੈਕਸ ਮੁਕਤ ਛੋਟਾਂ ਇਨ੍ਹਾਂ ਪ੍ਰਾਂਤਾਂ ਦੇ ਪਰਿਵਾਰਾਂ ਨੂੰ ਫੈਡਰਲ ਕਾਰਬਨ ਮੁੱਲ ਤੋਂ ਆਟਵਾ ਦੁਆਰਾ ਇਕੱਤਰ ਕੀਤੇ ਮਾਲੀਏ ਦਾ 90% ਵਾਪਸ ਕਰਦੀਆਂ ਨੇ। ਕੈਨੇਡਾ ਰੈਵਨਿਊ ਏਜੰਸੀ ਦਾ ਕਹਿਣਾ ਹੈ ਕਿ ਭੁਗਤਾਨ ਯੋਗ ਵਿਅਕਤੀਆਂ ਅਤੇ ਪਰਿਵਾਰਾਂ ਦੀ ਸੰਘੀ ਪ੍ਰਦੂਸ਼ਣ ਕੀਮਤ ਦੀ ਲਾਗਤ ਨੂੰ ਪੂਰਾ ਕਰਨ ਵਿੱਚ ਮਦਦ ਕਰਨਗੀਆਂ। ਬ੍ਰਿਟਿਸ਼ ਕੋਲੰਬੀਆ, ਕਿਊਬਕ ਅਤੇ ਨਾਰਥ ਵੈਸਟ ਟੈਰੀਟਰੀਜ਼ ਕੋਲ ਖਪਤਕਾਰਾਂ ਲਈ ਆਪਣੀ ਕਾਰਬਨ ਕੀਮਤ ਪ੍ਰਣਾਲੀ ਹੈ। ਇਸ ਦੇ ਇੱਥੇ ਨਿਵਾਸੀ ਸੰਘੀ ਭੁਗਤਾਨ ਪ੍ਰਾਪਤ ਕਰਦੇ ਨੇ। ਯੂਕੋਨ ਅਤੇ ਨੁਨਾਵਤ ਸੰਘੀ ਪ੍ਰਣਾਲੀ ਦੀ ਵਰਤੋਂ ਕਰਦੇ ਨੇ, ਪਰ ਆਮਦਨੀ ਨੂੰ ਵੰਡਣ ਲਈ ਉਹਨਾਂ ਦਾ ਇਕਰਾਰਨਾਮਾ ਹੈ। ਕਾਰਬਨ ਛੋਟ ਦਾ ਭੁਗਤਾਨ ਚਾਰ ਸਾਲਾਨਾ ਕਿਸ਼ਤਾਂ ਵਿੱਚ ਕੀਤਾ ਜਾਂਦਾ। ਪ੍ਰਾਪਤ ਕੀਤੀ ਰਕਮ ਪਰਿਵਾਰ ਦੇ ਆਕਾਰ ਅਤੇ ਉਹ ਜਿਸ ਸੂਬੇ ਵਿੱਚ ਰਹਿੰਦੇ ਨੇ ਦੇ ਆਧਾਰ ਤੇ ਪਰਿਵਾਰ ਤੋਂ ਪਰਿਵਾਰ ਤੱਕ ਵੱਖ-ਵੱਖ ਹੁੰਦੀ ਹੈ। ਪੇਂਡੂ ਖੇਤਰਾਂ ਦੇ ਵਸਨੀਕਾਂ ਨੂੰ ਪੂਰਕ ਭੁਗਤਾਨ ਪ੍ਰਾਪਤ ਹੁੰਦਾ ਹੈ, ਜੋ ਪਿਛਲੇ ਸਾਲਾਂ ਦੇ ਮੂਲ ਰਕਮ ਦੇ 10% ਤੋਂ ਵਧਾ ਕੇ 20% ਕੀਤਾ ਗਿਆ। ਉਹਨਾਂ ਸੂਬਿਆਂ ਵਿੱਚ ਜਿੱਥੇ ਜੈਵਿਕ ਈਂਧਨ ਬਿਜਲੀ ਦਾ ਵੱਡਾ ਹਿੱਸਾ ਬਣਾਉਂਦੇ ਨੇ, ਉਹਨਾਂ ਵਿੱਚ ਕਾਰਬਨ ਦੀ ਉੱਚ ਛੋਟ ਹੁੰਦੀ ਹੈ, ਕਿਉਂਕਿ ਉਹ ਖਪਤਕਾਰ ਕਾਰਬਨ ਕੀਮਤ ਵਿੱਚ ਵਧੇਰੇ ਭੁਗਤਾਨ ਕਰਦੇ ਨੇ। ਅਲਬਰਟਾ ਦੇ ਵਿੱਚ ਇੱਕ ਵਿਅਕਤੀ ਇੱਕ ਪਤੀ ਪਤਨੀ ਅਤੇ ਕਾਮਲਾ ਪਾਰਟਨਰ ਅਤੇ ਪਹਿਲੇ ਬੱਚੇ ਲਈ 2225 ਅਤੇ ਵਾਧੂ $112.50 ਪ੍ਰਾਪਤ ਕਰਨ ਦੀ ਉਮੀਦ ਕਰ ਸਕਦੇ ਨੇ, ਜੇਕਰ ਉਹ ਮਾਪੇ ਹਨ। ਘੱਟੋ ਘੱਟ 19 ਸਾਲ ਤੋਂ ਘੱਟ ਉਮਰ ਦੇ ਹਰੇਕ ਬੱਚੇ ਲਈ ਭੁਗਤਾਨ $56.25। ਮੈਨੀਟੋਬਾ ਦੇ ਵਿਅਕਤੀਆਂ ਨੂੰ $150 ਪ੍ਰਾਪਤ ਕਰਨ ਦੀ ਉਮੀਦ ਕਰ ਸਕਦੇ ਨੇ। ਉਹ ਇਕੱਲੇ ਮਾਤਾ-ਪਿਤਾ ਜਾਂ ਪਿਤਾ, ਵਿਆਹੇ ਹੋਏ ਨੇ ਜਾਂ ਫਿਰ ਕਾਮਲਾ ਪਾਰਟਨਰ। ਇਹ ਰਕਮ 225 ਤੱਕ ਵੱਧ ਜਾਵੇਗੀ। ਮੈਨੀਟੋਬਾ ਵਿੱਚ ਚਾਰ ਲੋਕਾਂ ਦਾ ਪਰਿਵਾਰ $300 ਪ੍ਰਾਪਤ ਕਰਨ ਦੀ ਉਮੀਦ ਕਰ ਸਕਦਾ। ਨਿਊ ਬ੍ਰੰਜ਼ਵਿਕ ਵਿੱਚ ਪ੍ਰਭਾਵਿਤ ਕਾਰਬਨ ਛੋਟ ਦੇ ਲਈ $95 ਅਤੇ ਜੋੜਿਆਂ ਲਈ $142.50, ਹਰੇਕ ਬੱਚੇ ਦੇ ਨਾਲ ਭੁਗਤਾਨ $23.74। ਨਿਊਫਾਊਂਡਲੈਂਡ ਅਤੇ ਲੈਬਰਾਡੋਰ ਵਿੱਚ ਵਿਅਕਤੀ 149 ਦੀ ਕਾਰਬਨ ਛੋਟ ਦੀ ਅਦਾਇਗੀ ਦੀ ਉਮੀਦ ਕਰ ਸਕਦੇ ਨੇ। ਜੋੜਿਆਂ ਨੂੰ $223.50 ਮਿਲ ਸਕਦੇ ਨੇ, ਜਿਸ ਵਿੱਚ ਹਰੇਕ ਬੱਚੇ ਲਈ $37.25 ਦੀ ਰਕਮ ਵਧਦੀ ਹੈ। ਨੋਵਾ ਸਕੋਸ਼ੀਆ ਦੇ ਵਿੱਚ 103 ਪ੍ਰਾਪਤ ਕਰਨ ਦੀ ਉਮੀਦ ਕਰ ਸਕਦੇ ਨੇ, ਜਿਸ ਦੀ ਰਕਮ $154.50 ਤੱਕ ਜਾਂਦੀ ਹੈ, ਜੇਕਰ ਉਹ ਵਿਆਹੇ ਹੋਏ ਨੇ ਜਾਂ ਇੱਕ ਕਾਮਲਾ ਰਿਸ਼ਤੇ ਦੇ ਵਿੱਚ ਨੇ, ਮਾਪੇ ਨੇ। ਹਰੇਕ ਬੱਚੇ ਲਈ ਛੋਟ ਦਾ ਵਾਧਾ $25.75। ਓਨਟਾਰੀਓ ਵਾਸੀਆਂ ਦੇ ਲਈ 140 ਦੇ ਭੁਗਤਾਨ ਦੀ ਉਮੀਦ ਕੀਤੀ ਜਾ ਸਕਦੀ ਹੈ ਜੇਕਰ ਉਹ ਸਿੰਗਲ ਨੇ, ਸੂਬੇ ਵਿੱਚ ਰਹਿ ਰਹੇ ਨੇ। ਵਿਆਹੇ ਜੋੜੇ ਕਮਲਾ ਪਾਰਟਨਰ 19 ਸਾਲ ਤੋਂ ਘੱਟ ਉਮਰ ਦੇ ਹਰੇਕ ਬੱਚੇ ਲਈ 210 ਅਤੇ ਵਾਧੂ $35 ਦੀ ਉਮੀਦ ਕਰ ਸਕਦੇ ਨੇ। ਓਨਟਾਰੀਓ ਵਿੱਚ ਚਾਰ ਜਣੇ ਦੇ ਪਰਿਵਾਰ ਨੂੰ 280 ਮਿਲ ਸਕਦੇ ਨੇ। ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਉਮੀਦ ਕੀਤੀ ਗਈ ਹੈ ਰਕਮ ਜੋ ਵਿਅਕਤੀ ਹਰੇਕ ਮਹੀਨੇ ਪ੍ਰਾਪਤ ਕਰ ਸਕਦੇ ਨੇ $110। PEI ਵਿਆਹੇ ਜੋੜੇ ਕਮਲਾ ਪਾਰਟਨਰ $165 ਪ੍ਰਾਪਤ ਕਰ ਸਕਦੇ ਨੇ ਤੇ ਚਾਰ ਜਣਿਆਂ ਦਾ ਪਰਿਵਾਰ $220 ਪ੍ਰਾਪਤ ਕਰਨ ਦੀ ਉਮੀਦ ਕਰ ਸਕਦਾ। ਸਾਰੇ PEI ਨਿਵਾਸੀ 20% ਗ੍ਰਾਮੀਣ ਟਾਪ ਅਪ ਲਈ ਯੋਗ ਨੇ। ਸਸਕੈਚੁਅਨ ਵਿੱਚ ਵਿਅਕਤੀਗਤ ਕੈਨੇਡਾ ਨੂੰ ਜਾਣ ਵਾਲੀ ਸੰਭਾਵਿਤ ਕਾਰਬਨ ਛੋਟ ਦੀ ਰਕਮ 188। ਇਕੱਲੇ ਮਾਤਾ-ਪਿਤਾ ਜਾਂ ਜੀਵਨ ਸਾਥੀ ਕਮਲਾ ਪਾਰਟਨਰ ਪਹਿਲੇ ਬੱਚੇ ਹੋਰ $94 ਦੇ ਨਾਲ 19 ਸਾਲ ਤੋਂ ਘੱਟ ਉਮਰ ਦੇ ਹਰੇਕ ਬੱਚੇ ਵਾਧੂ 47 ਦਾ ਭੁਗਤਾਨ ਕੀਤੇ ਜਾਣ ਦੀ ਉਮੀਦ ਹੈ। ਕਾਰਬਨ ਟੈਕਸ ਕੌਣ ਪ੍ਰਾਪਤ ਕਰ ਸਕਦਾ ਹੈ? CRA ਦਾ ਕਹਿਣਾ ਕਿ ਇਸ ਮਹੀਨੇ ਕਾਰਬਨ ਛੋਟ ਪ੍ਰਾਪਤ ਕਰਨ ਦੇ ਯੋਗ ਹੋਣ ਲਈ ਇੱਕ ਵਿਅਕਤੀ ਦਸੰਬਰ ਵਿੱਚ ਕੈਨੇਡਾ ਨਿਵਾਸੀ ਹੋਣਾ ਚਾਹੀਦਾ ਹੈ। ਉਹ ਅੱਠ ਸੂਬਿਆਂ ਵਿੱਚੋਂ ਇੱਕ ਵਿੱਚ ਰਹਿਣਾ ਹੋਣਾ ਚਾਹੀਦਾ। 1 ਜਨਵਰੀ 2025 ਦਾ ਉਸ ਦਾ ਭੁਗਤਾਨ ਕੀਤਾ ਹੋਣਾ ਚਾਹੀਦਾ। ਭੁਗਤਾਨ ਪ੍ਰਾਪਤ ਕਰਨ ਦੇ ਲਈ ਵਿਅਕਤੀ ਦੀ ਉਮਰ ਘੱਟੋ-ਘੱਟ 19 ਸਾਲ ਹੋਣੀ ਚਾਹੀਦੀ ਹੈ। ਜੇਕਰ ਉਹ 19 ਸਾਲ ਤੋਂ ਘੱਟ ਉਮਰ ਦੇ ਨੇ ਤਾਂ ਉਹਨਾਂ ਦਾ ਜੀਵਨ ਸਾਥੀ ਕਮਲਾ ਪਾਰਟਨਰ ਹੋਣਾ ਚਾਹੀਦਾ। ਉਹ ਮਾਤਾ-ਪਿਤਾ ਅਤੇ ਆਪਣੇ ਬੱਚੇ ਨਾਲ ਰਹਿੰਦੇ ਹੋਣੇ ਚਾਹੀਦੇ ਨੇ। ਭੁਗਤਾਨ ਜਾਂ ਡਾਕ ਰਾਹੀਂ ਭੇਜੇ ਗਏ ਚੈੱਕਾਂ ਦਾ ਸਿੱਧਾ ਡਿਪਾਜ਼ਿਟ ਨਹੀਂ ਕੀਤਾ ਜਾਂਦਾ। ਅਕਤੂਬਰ 2024 ਵਿੱਚ ਪ੍ਰਕਾਸ਼ਿਤ ਸੰਸਦੀ ਬਜਟ ਆਫਿਸ ਦੀ ਰਿਪੋਰਟ ਵਿੱਚ ਪਾਇਆ ਗਿਆ ਕਿ ਜ਼ਿਆਦਾਤਰ ਕਾਰਬਨ ਕੀਮਤ ਲਈ ਭੁਗਤਾਨ ਕਰਨ ਨਾਲੋਂ ਜ਼ਿਆਦਾ ਛੋਟਾਂ ਮਿਲਦੀਆਂ ਨੇ, ਪਰ ਜ਼ਿਆਦਾਤਰ ਆਰਥਿਕ ਕਾਰਕਾਂ ਨੂੰ ਧਿਆਨ ਵਿੱਚ ਰੱਖਣ ਤੋਂ ਬਾਅਦ ਉਹ ਲਾਭ ਮਿਟਾ ਸਕਦੇ ਨੇ। ਆਰਥਿਕ ਕਾਰਬਨ ਛੋਟ ਦੀ ਅਦਾਇਗੀ 15 ਅਪ੍ਰੈਲ ਹੋ ਜਾਵੇਗੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।